ਅੱਜ ਜੀ ਡੀਸੀ ਸਭ ਕੋਲੇ ਆਏ ਸੀ ਮੰਗ ਪੱਤਰ ਦੇਣ ਬਟੰਡਾ ਦੇ ਵਿੱਚ ਤੇ ਅਸੀਂ ਭਾਈ ਅਮਰਪਾਲ ਸਿੰਘ ਮਹਿਰੋਂ ਜੋ ਕਿ ਨਕਤਰਤਾ ਮੁਕਤ ਪੰਜਾਬ ਬਣਾਉ ਦੇ ਹੱਕ ਦੇ ਵਿੱਚ ਖੜੇ ਆ ਤੇ ਖੜੇ ਰਵਾਂਗੇ ਅਸੀਂ ਸਿਰਫ ਸਾਡਾ ਕਿਸੇ ਵੀ ਕੋਈ ਪਾਰਟੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਠੀਕ ਹੈ ਜੀ ਨਾ ਸੀ ਕਿਸੇ ਧਰਮ ਦੇ ਖਿਲਾਫ ਆ ਅਸੀਂ ਸਿਰਫ ਨਕਤਰਤਾ ਦੇ ਖਿਲਾਫ ਆ ਜਿਹੜੇ ਮੁੰਡੇ ਜਾਂ ਕੁੜੀਆਂ ਨਕਤਰਤਾ ਫਰਾਂਉਂਦੇ ਆ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਮੇਰੇ ਸਭ ਦੀ ਅਪੀਲ ਕਰਦੇ ਹੁੰਦੇ ਸੀ ਹੈਨਾ ਤੁਸੀਂ ਸਭ ਨੇ ਸੁਣੀ ਆ ਤੇ ਦੇਖਿਆ ਵੀ ਆ ਤੇ ਅਸੀਂ ਇੱਥੇ ਕੱਲ ਨੂੰ ਕੱਟ ਕਰਨਾ ਬਹੁਤ ਉੱਚੇ ਪੱਧਰ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲੇ ਡੀਸਾ ਮਿਲੇ ਨਹੀਂ ਅਸੀਂ ਏਡੀਸੀ ਮੈਡਮ ਨੂੰ ਕੋਲੇ ਬਲੇ ਹੁਣੂ ਸਿੰਘ ਪਹਿਲਾਂ ਤਾਂ ਉਹਨੇ ਸਾਥ ਮੰਗ ਪੱਤਰ ਫੜ ਲਿਆ ਫਿਰ ਸਾਨੂੰ ਦੁਬਾਰਾ ਬੁਲਾਇਆ ਅੰਦਰ ਤਿੰਨ ਵਾਰ ਹੀ ਜਾ ਚੁੱਕੀ ਸੀ ਅਸੀਂ ਉਹਦੇ ਕੋਲੇ ਮੈਡਮ ਕਹਿੰਦੇ ਸਾਨੂੰ ਇਸ ਦੀ ਮਜ਼ਦੂਰੀ ਨਹੀਂ ਦਿੱਤੀ ਜਾ ਸਕਦੀ ਅਸੀਂ ਕਿਹੜਾ ਮੜੂ ਕੋਈ ਕਾਰਨ ਅਸੀਂ ਕਿਹੜੇ ਕਿਸ ਦੇ ਵਿਰੁੱਧ ਵਿੱਚ ਬੋਲਣਾ ਹੈ ਅਸੀਂ ਤਾਂ ਸਿਰਫ ਜਿਹੜੇ ਲੱਤਰਤਾ ਬਣਾਉਂਦੇ ਆ ਪੰਜਾਬ ਦੇ ਵਿੱਚ ਉਹਨਾਂ ਦੇ ਵਿਰੁੱਧ ਬੋਲਣਾ ਹੈ ਤੇ ਅਸੀਂ ਬੋਲਾਂਗੇ ਜਨਨਾਚਰ ਸਾਡੇ ਦੇ ਵਿੱਚ ਸਾਹ ਚੱਲਦੇ ਆ ਉਹਨਾਂ ਚਰ ਅਸੀਂ ਲੜਦੇ ਰਵਾਂਗੇ ਸਾਰੇ ਪੰਜਾਬ ਦੇ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਸਿੱਖ ਜਥੇਬੰਦੀਆਂ ਨੂੰ ਸਮਾਜਿਕ ਸੰਸਥਾਵਾਂ ਨੂੰ ਨਗਰ ਪੰਚਾਇਤਾਂ ਨੂੰ ਖਾਸ ਕਰਕੇ ਆਪਣੇ ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਵੀ ਸਾਡਾ ਸਾਥ ਦਿਓ ਅਸੀਂ ਕਰਨ ਨੂੰ ਬਹੁਤ ਵੱਡਾ ਇਕੱਠ ਕਰ ਰਹੇ ਹਾਂ ਤੇ ਅਸੀਂ ਇਹ ਕਰਕੇ ਛੱਡਣਾ ਖਾਲਸਾ ਫਿਰ ਕਿਸੇ ਦਾ ਗੁਲਾਮ ਵੀ ਨਹੀਂ ਹੈ ਜੇ ਅਸੀਂ ਮੰਗ ਪੱਤਰ ਦਿੱਤਾ ਹੈ ਸਾਡਾ ਨਹੀਂ ਕਬੂਲਿਆ ਕਹਾਲ ਸਕੇ ਤਾਂ ਗੁਲਾਮ ਵੀ ਨਹੀਂ ਆਤੇ ਅਸੀਂ ਕਰਕੇ ਛੱਡਾਂਗੇ ਕਿੱਥੇ ਕੱਟ ਕਰਨਾ ਇਹ ਡਾਕਟਰ ਅਬੇਦਕਾਰ ਦੇ ਬੁੱਤ ਕੋਲ ਉੱਥੇ ਕਰਨਾ ਇੱਕ ਤਾਂ ਹੁੰਦਾ ਪਿਆਰ ਨਾਲ ਇੱਕ ਕੋਈ ਹੁੰਦਾ ਕਿ ਕਿਤਾਬ ਨਹੀਂ ਆ ਜਾਂ ਕੋਈ ਤੰਗੀ ਆ ਨਹੀਂ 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 ਜੀ ਦੇਖੋ ਜੇ ਅਸੀਂ ਧਮਕੀ ਦੇਣੀ ਹੁੰਦੀ ਫਿਰ ਅਸੀਂ ਮੈਡਮ ਨੂੰ ਮੰਗ ਪੱਤਰ ਹੀ ਨਾ ਦੇਣ ਜਾਂਦੇ ਹਨਾ ਜੀ ਜੇ ਅਸੀਂ ਇਹਨਾਂ ਦੇ ਬਰਦ ਤੋਂ ਕਿ ਪ੍ਰਸ਼ਾਸਨ ਦੀ ਅਸੀਂ ਪ੍ਰਸ਼ਾਸਨ ਨਾਲ ਅਸੀਂ ਮਿਲ ਕੇ ਚੱਲਦੇ ਆਂ ਪ੍ਰਸ਼ਾਸਨ ਦਾ ਬਹੁਤ ਸਤਿਕਾਰ ਕਰਦੇ ਆਂ ਫਿਰ ਜਦੋਂ ਪ੍ਰਸ਼ਾਸਨ ਹੀ ਨਹੀਂ ਸਭੀ ਸਾਡਾ ਸਰਕਾ ਸਾਡਾ ਸਾਥ ਦਿੰਦਾ ਫਿਰ ਅਸੀਂ ਦੱਸੋ ਕਿੱਥੇ ਕੀ ਕਰੀਏ ਅਸੀਂ ਨੱਤਰਤਾ ਬੁਲਾਉਣਾ ਤਾਂ ਸਕੌਲਟੀਆਂ ਤੇ ਸਾਡੇ ਤੇ ਹੀ ਰੋਕਾ ਲਾਉਂਦੇ ਆ ਭਾਈ ਕੀ ਗੱਲ ਤਸੋ ਸਰਕਾਰ ਨੇ ਕੀਤਾ ਲਾਗੂ ਢੇਮ ਲਾਗੂ ਕੀਤੇ ਆ ਜਿਹੜੇ ਵੀ ਅਕਾਊਂਟ ਬਣਾਉਣਗੇ ਉਹਨਾਂ ਦੇ ਡਿਲੀਟ ਕਰ ਦੇਣਗੇ ਅਕਾਊਂਟ ਕਰ ਬਈ ਤਾਨੂੰ ਕਰਦੇ ਆ ਆ ਦੇਖੋ ਤੁਸੀਂ ਦੇਖੋ ਮੋਬਾਈਲ ਕੱਢ ਕੇ ਹੁਣੇ ਲਾ ਲਓ ਹੁਣ ਆ ਜਾਣੀ ਕੋਈ ਐਸ ਸੀ ਸੀ ਵੀਡੀਓ ਆਪਣੀ ਅਜੇ ਤੱਕ ਤਾਂ ਅਜੇ ਤੱਕ ਤਾਂ ਕੁਝ ਵੀ ਨਹੀਂ ਹੋਇਆ ਭਾਈ ਜੀ ਇਹ ਤਾਂ ਸਾਰਾ ਕੁਝ ਆਪਾਂ ਨੂੰ ਕਰਨਾ ਪੈਣਾ ਦੇਖੋ ਭਾਈ ਆਪਾਂ ਚਲੋ ਪੰਜਾਬ ਚ ਖਤਮ ਕਰ ਦਾਂਗੇ ਜਿਹੜੀ ਬਾਹਰਲੀ ਸਾਈਟਾਂ ਚੱਲਦੀਆਂ ਇੱਥੇ ਉਹਨਾਂ ਦਾ ਆਪਾਂ ਕਿਸ ਤਰ੍ਹਾਂ ਹੱਲ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਸਾਥ ਦੇਵੇ ਠੀਕ ਹੈ ਜੀ ਅਸੀਂ ਤਾਂ ਇਹ ਬੇਨਤੀ ਕਰ ਸਕਦੇ ਹਾਂ ਕਿਤੋਂ ਕਿਤੋਂ ਆਣਗੇ ਤੁਹਾਡੇ ਜਥੇ ਦਾ ਬੱਥੇ ਬੰਦੀਆਂ ਜਿਹੜੀਆਂ ਹੋਰ ਹੋਰ ਬਾਰੋ ਵੀ ਆਣੀ ਹੈ ਇੱਥੇ ਨਹੀਂ ਜਥੇਬੰਦੀ ਇਹ ਸਾਡੀ ਜਥੇਬੰਦੀ ਹੈ ਜੀ ਧਰਨਾ ਦਲ ਹਾਂ ਹਾਂ ਜੀ ਅਸੀਂ ਸੰਗਤ ਹਲਕੇ ਦੇ ਜਾਇਦਾਦਾਂ ਤੇ ਅਸੀਂ ਆਪ ਦੇ ਵੱਲੋਂ ਇਹ ਪ੍ਰਚਾਰਾ ਕਰ ਰਹੇ ਹਾਂ ਆ ਜਥੇਬੰਦੀ ਤੋਂ ਹੋਰ ਵੀ ਕਾਫੀ ਨੇ ਸਾਡਾ ਸਾਥ ਦੇ ਰਹੇ ਆ ਤੁਹਾਡੇ ਰਗੇ ਪੱਤਰਕਾਰ ਵੀਰ ਭਰਾ ਜਿਹੜੇ ਸਾਡਾ ਸਾਥ ਦਿੰਦੇ ਆ ਚੜ੍ਹਦੀ ਕਲਾ ਵਿੱਚ ਉਹਦੇ ਵੀ ਹੈਗੇ ਆ ਜੋ ਅੱਜ ਦੇ ਟਾਈਮ ਦੇ ਵਿੱਚ ਨਾ ਜੀ ਅਸੀਂ ਮੰਗ ਕਰਦੇ ਆ ਕਿ ਸਾਨੂੰ ਇਹ ਕਰਨ ਦਿੱਤਾ ਜਾਵੇ ਬਹੁਤ ਵਾਰ ਇਹ ਹੁੰਦਾ ਮੋਬਾਈਲ ਕੀ ਪਰਿਵਾਰ ਦੇ ਵਿੱਚ ਬੈਠਾ ਹੁੰਦਾ ਖੁੱਲ ਜਾਂਦਾ ਤੇ ਉਸ ਤੋਂ ਬਾਅਦ ਇਹ ਜਿਆ ਕੰਟੈਂਟ ਸਾਹਮਣੇ ਆ ਜਾਂਦਾ ਬਿਲਕੁਲ ਜੀ ਬਿਲਕੁਲ ਅਧਿਕਾਰ ਹੋਣਾ ਪੈਂਦਾ ਬਿਲਕੁਲ ਜੀ ਬਿਲਕੁਲ ਆਪ ਦੇਖੀਦਾ ਕਈ ਵਾਰੀ ਲੈ ਗਰਵਾਣੀ ਪੜਨ ਲੱਗ ਗਿਓ ਤੁਸੀਂ ਆ YouTube ਖੋਲ ਲਓ ਮੁਰੇ ਜੀ ਕੀ ਕਰਾਂਗੇ ਤੁਸੀਂ ਬਹੁਤ ਗੰਦ ਪਾ ਰੱਖਿਆ ਜੀ ਇਹਨਾਂ ਨੇ ਪੰਜਾਬ ਦੇ ਵਿੱਚ ਇਹ ਤੁਸੀਂ ਇਹ ਦੇਖੋ ਵੀਰ ਜੀ ਵੀ ਪੰਜਾਬ ਪੁਲਿਸ ਦੀ ਸ਼ਹਿਰ ਦੇ ਉੱਤੇ ਇਹ ਕੰਮ ਹੋ ਰਿਹਾ ਉਸ ਨੂੰ ਵੀ ਸ਼ਹਿਰ ਰਹੀ ਹੈ ਜਿਹੜੇ ਸਕਿਉਰਟੀ ਨਾ ਦੇ ਰਖੀ ਇਹਨਾਂ ਨੂੰ ਇਰਤਾਇ ਹੋਏ ਨਾ ਭਾਜੀ ਜੇ ਸਰਕਾਰ ਇਹ ਪਹਿਲੇ ਅਕਾਊਂਟ ਬੰਦ ਕਰ ਦੇ ਕਾ ਨੂੰ ਐਜਾ ਕੁਝ ਹੋਵੇ ਨਾ ਜੀ ਬਿਲਕੁਲ ਜੀ ਬਿਲਕੁਲ ਪਹਿਲਾਂ ਗੱਲਾਂ ਮੰਨੀਆਂ ਦੀ ਜਿਹੜੀਆਂ ਫੌਂਦੇ ਐ ਜੀਆਂ ਵੀਡੀਓ ਫੌਂਦੇ ਐ ਹਣਾ ਦੇਖੋ ਜੀ ਅਸੀਂ ਇੱਕ ਦੋ ਨੂੰ ਕਿਹਾ ਵੀ ਆ ਬੇਨਤੀਆਂ ਵੀ ਕੀਤੀਆਂ ਵੀ ਭਾਈ ਹਟੋ ਖਾਸ ਕਰਕੇ ਬੰਡੇ ਦੇ ਵਿੱਚ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਕਿ ਵੀ ਭਾਈ ਸੁਧਰ ਜੋ ਠੀਕ ਹੈ ਜੀ ਸੁਧਰੋ ਫਿਰ ਅਸੀਂ ਜਾਵਾ ਗਨਾਂ ਕੋਲੇ ਇੱਕ ਵਾਰੀ ਜਾ ਕੇ ਵੀ ਆਵਾਂਗੇ ਇਹ ਭਾਈ ਸੁਧਰੋ ਬੇਨਤੀ ਕਰਕੇ ਆਮਗੇ ਬਿੰਡਾ ਚ ਵੀ ਹੈਗੇ ਨੇ ਜੀ ਹੈਗੇ ਜੀ ਅਸੀਂ ਨਾ ਨਹੀਂ ਲੈਣਾ ਚਾਹੁੰਦੇ ਬਿੰਡਾ ਦੇ ਵਿੱਚ ਵੀ ਹੈਗੇ ਨੇ ਕੋਈ ਵੀ ਇੰਨੇ ਕਿ ਕਾਊਂਟ ਹੈਗੇ ਬਸ ਹੈਗੇ ਚਾਰ ਪੰਜ ਕਾਊਂਟ ਚਾਹੇ ਛੋਟਾ ਟੋਡਾ ਮੈਸੇਜ ਗਿਆ ਉਹਨਾਂ ਕੋਲੇ ਨਹੀਂ ਮੈਸੇਜ ਸਾਡੇ ਕੋਈ ਨਹੀਂ ਪਰ ਅੱਜ ਪਹੁੰਚ ਜਾਣਾ ਔਰਤਾ ਵੀ ਆ ਕੁਛ ਮਰਦ ਵੀ ਹੈਗੇ ਨੇ ਜੀ ਹੈਗੇ ਨੇ ਕੁੜੀਆਂ ਜ਼ਿਆਦਾਤਰ ਕੁੜੀਆਂ ਤੁਸੀਂ ਇਹ ਗੱਲ ਦੱਸਿਓ ਕਿ ਮਿਲਿਓ ਤੁਸੀਂ ਅਧਿਕਾਰੀ ਨੂੰ ਜੀ ਨਹੀਂ ਨਹੀਂ ਬਿਲਕੁਲ ਨਹੀਂ ਮਿਲੇ ਪਰ ਅਸੀਂ ਹੁਣ ਮਿਲਣਾ ਜ਼ਰੂਰ ਹੈ ਅਸੀਂ ਬੇਨਤੀ ਕਰ ਲਵਾਂਗੇ ਤੁਸੀਂ ਰੱਖਾਂਗੇ ਜੀ ਅਸੀਂ ਕੱਲ ਨੂੰ ਰੱਖਾਂਗੇ ਗੱਲ ਸੀ ਕੱਟ ਕਰਨਾ ਸੀ ਮਤਲਬ ਇਹੀ ਮੈਸੇਜ ਦੇਣਾ ਸੀ ਸਾਰਿਆਂ ਨੂੰ ਜੀ ਜੀ ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਜੀ ਅਸੀਂ ਤਾਂ ਸਿਰਫ ਲੱਚਰ ਦਾ ਮੁਕਤ ਪੰਜਾਬ ਬਣਾਉਣਾ ਹੈ ਤੇ ਬਣਾ ਕੇ ਹੀ ਛੱਡਾਂਗੇ ਗੰਦ ਅਸੀਂ ਸਾਫ ਕਰਨਾ ਤੇ ਕਰਕੇ ਛੱਡਾਂਗੇ